ਯਾਰੋ, ਅੱਜ ਕੱਲ੍ਹ ਦੇ ਜਵਾਕ ਬਹੁਤ ਹੀ ਜ਼ਿਆਦਾ ਸੋਹਲ ਹੋ ਗਏ ਨੇ। ਭਾਵੇਂ ਕੁੜੀਆਂ ਦੀ ਗੱਲ ਕਰ ਲਓ, ਭਾਵੇਂ ਮੁੰਡਿਆਂ ਦੀ ਗੱਲ ਕਰ ਲਓ। ਪਹਿਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜਵਾਕ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਸੀ, ਘਰੇ ਵੀ ਕੰਮ ਕਰਵਾਉਂਦੇ ਸੀ, ਮੋਟਰ ਤੇ ਜਾ ਕੇ ਵੀ ਕੰਮ ਕਰਵਾਉਂਦੇ ਸੀ। ਪਰ ਅੱਜ ਕੱਲ੍ਹ ਦੇ ਜਵਾਕ ਕੰਮ ਨਹੀਂ ਕਰਦੇ, ਕਿਸੇ ਤੋਂ ਕੰਮ ਕਰਵਾਉਂਦੇ ਨੇ। ਕੁੜੀਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਅੱਧੀਆਂ ਕੁੜੀਆਂ ਚੰਡੀਗੜ੍ਹ ਚਲ ਗਈਆਂ ਤੇ ਕੁਝ ਕੁੜੀਆਂ ਬਾਹਰ ਚਲੀਆਂ ਗਈਆਂ। ਕੁੜੀਆਂ ਹੁਣ ਅੱਜ ਕੱਲ੍ਹ ਦੀਆਂ ਬਸ ਲੱਕ ਹਿਲਾ ਲਏ ਤੇ ਰੀਲਾਂ ਬਣਾ ਲਈਆਂ। ਬਹੁਤ ਹੀ ਘੱਟ ਕੁੜੀਆਂ ਬਚੀਆਂ ਨੇ ਜੋ ਮਿਹਨਤ ਕਰਦੀਆਂ ਨੇ। ਹਾਲ ਹੀ ਵਿੱਚ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ HIMACHAL ਦੀ ਕੁੜੀ ਦਾ ਹੈ, ਜੋ ਕੁੜੀ ਪੱਠੇ ਲੈਣ ਗਈ ਹੋਈ ਏ ਤੇ ਰਸਤਾ ਬਹੁਤ ਹੀ ਖਤਰਨਾਕ ਏ। ਪਿੱਠ ਤੇ ਪੱਠੇ ਚੁੱਕੇ ਹੋਏ ਨੇ ਤੇ ਕੁੜੀ ਦੱਸਦੀ ਪਈ ਏ ਕਿ ਦੇਖੋ ਸਾਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਏ, ਪਰ ਸ਼ਹਿਰਾਂ ਦੀਆਂ ਕੁੜੀਆਂ 5 ਕਿਲੋ ਭਾਰ ਚੱਕ ਲੈਣ ਤੇ ਥੱਕ ਜਾਂਦੀਆਂ ਨੇ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
मैं बोलती हूँ ना कि पहाड़ों की लड़कियां कितनी अच्छी होती है, शहरों की लड़कियां थोड़ा सा अगर इतना का सामान भी उठा लिया 5 किलो का, ओ my God, हम तो बहुत थक गए। और हम पहाड़ों की लड़कियां इतनी समझदार होती है, इतना बड़ा भारा उठा के भी नहीं बोलते कुछ। रास्ता देखो कैसा है, इतने खतरनाक रास्ते में भी इस भारे को लेके जा रही हूँ और पाँव में जुतियां फिसल गई तो मेरी भी दिक्कत, बस पर भारी तो है।
ਹਾਂਜੀ, ਫਿਰ ਕੀ ਵਿਚਾਰ ਨੇ ਤੁਹਾਡੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।